ਮਨਪ੍ਰੀਤਿਆਲੀ ਕੋਈ ਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਸੀਧੀ ਅੱਗੇ ਬਸ ਤੁਸੀਂ ਮਨ ਬਣਾ ਲਓ ਅਕਾਲੀ ਰੰ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਹੈ ਅਜੇ ਜੇ ਤੁਸੀਂ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਹੋ ਤਾਂ ਅੱਜ ਆਪਣੇ ਨਿੱਜੀ ਹਤਿਆਂ ਨੂੰ ਛੱਡੋ ਇਸ ਕੁਰਸੀ ਨੂੰ ਪ੍ਰਧਾਨਗੀ ਨੂੰ ਛੱਡੋ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਹੁੰਦੇ ਆ ਬਾਈਪਾਸ ਹੀ ਗਲਤੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਕੋਈ ਵੀ ਜ਼ਮੀਨ ਬਾਈਪਾਸ ਦੇ ਰੰਗ ਦੀ ਸੋ ਕੋਈ ਵੀ ਨਿੱਜੀ ਫਾਇਦਾ ਨਹੀਂ ਲੈ ਸਰਕਾਰਾਂ ਦੇ ਵਿੱਚ ਉਹ ਸਾਰਿਆਂ ਨੂੰ ਫਤਿਹ ਪਲਾਉਣ ਵਾਲੀ ਨੂੰ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਕੱਲ ਸਰਦਾਰ ਸੁਖਬੀ ਸਿੰਘ ਬਾਦਲ ਵੱਲੋਂ ਮੇਰੇ ਤੇ ਬਹੁਤ ਸ਼ਲਾਏ ਗਏ ਮਨੁਸ਼ੀ ਸ਼ਰਮਣੀ ਅਕਾਲੀ ਦਲ ਦਾ ਗਦਾਰ ਕਿਹਾ ਗਿਆ ਸੋ ਤੇ ਬਾਰੇ ਮੈਂ ਸਪਸ਼ਟ ਕਰਨਾ ਚਾਹੁੰਦਾ ਸਮੂਹ ਜੀ ਸਿਕੋਂ ਨੂੰ ਅਤੇ ਸਾਰੇ ਸ਼ਰਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਕਿਉਂਕਿ ਜਿਹੜੀ ਵੀ ਸਾਡੀ ਰਾਜਨੀਤਿਕ ਹੋਣ ਦਾ ਜੋ ਵੀ ਚਾਹੇ ਕੋਈ ਮੁੱਖ ਮੰਤਰੀ ਬਣਿਆ ਮੰਤਰੀ ਬਣਿਆ ਐਮਐਲਏ ਬਣਿਆ ਮੇਰੇ ਸਮੇਤ ਸਾਡੀ ਸਾਰੇ ਦੀ ਰਾਜਨੀਤਿਕ ਹੋਣ ਦਾ ਜਿਹੜੀ ਇਸ ਸ਼੍ਰੋਮਣੀ ਅਕਾਲੀ ਦਲ ਮਾਂ ਪਾਰਟੀ ਕਰਕੇ ਆ ਜਿਸ ਦੀ ਹਮੇਸ਼ਾ ਹੀ ਪੂਰੀ ਇਮਾਨਦਾਰੀ ਨਾਲ ਵਫਾਦਾਰੀ ਨਾਲ ਇਸ ਪਾਰਟੀ ਦੀ ਸੇਵਾ ਕੀਤੀ ਆ ਇਸ ਪਾਰਟੀ ਦਾ ਝੰਡਾ ਹਮੇਸ਼ਾ ਬਰੰਦ ਕੀਤਾ ਅਤੇ ਜੇ ਪਾਰਟੀ ਦੇ ਵਿੱਚ ਜਿਹੜੀਆਂ ਅਗਧੀਆਂ ਹੋਈਆਂ ਉਹਨਾਂ ਨੂੰ ਉਹਨਾਂ ਤੇ ਸਵਾਦ ਚੁਪਣਾ ਜਾਂ ਉਹਨਾਂ ਦਾ ਵਿਰੋਧ ਕਰਨਾ ਕੈਸ ਮਿਸਿੰਗ ਸੈਂਡ ਨੂੰ ਡੀਜੀਪੀ ਲਾਇਆ ਗਿਆ ਚਾਹੇ ਸਰਸਵਰ ਦੇ ਡੇਰਨ ਮਾਬੀ ਦਿੱਤੀ ਗਈ ਚਾਹੇ ਡੇਰਵਾਲ ਦੀ ਹਮਾਇਤ ਲਈ ਗਈ ਜਾਂ ਹੋਰ ਜਿਹੜੀਆਂ ਗਲਤੀਆਂ ਹੋਈਆਂ ਨੇ ਚਾਹੇ ਕਿਸਾਨੀ ਮੁੰਡਾ ਜਦੋਂ ਆਇਆ ਉਸ ਸਮੇਂ ਜੇ ਅਸੀਂ ਕਿਸਾਨਾਂ ਨਾਲ ਖੜੇ ਅਤੇ ਇਹਨਾਂ ਦਾ ਉਸ ਸਮੇਂ ਲੀਡਰਸ਼ਿਪ ਉਹਨਾਂ ਬਿਲਾ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ ਅਤੇ ਉਸ ਤੋਂ ਬਾਅਦ ਜਦੋਂ ਰਾਸ਼ਟਰਪਤੀ ਦੀ ਚੋਣ ਆਈ ਉਹ ਸਮੇਂ ਕਿਉਂਕਿ ਅਸੀਂ ਰਾਹਤ ਚੁੱਕੇ ਸੀਗਾ 700 ਕਿਸਾਨ ਸਾਡਾ ਇਨਾ ਕਾਲੇ ਗੁੰਮਨਾਗਾ ਕੇ ਸਿੱਖ ਹੋ ਚੁੱਕਿਆ ਸੀ ਉਸ ਸਮੇਂ ਪਾਰਟੀ ਦੇ ਫੈਸਲੇ ਦੇ ਖਿਲਾਫ ਜਾ ਕੇ ਪੰਥ ਦੀਆਂ ਭਾਵਨਾ ਅਨੁਸਾਰ ਕਿਸਾਨਾਂ ਦੀਆਂ ਭਾਵਨਾ ਅਨੁਸਾਰ ਵਰਕਰਾਂ ਦੀਆਂ ਭਾਵਨਾ ਅਨੁਸਾਰ ਉਸ ਫੈਸਲੇ ਦਾ ਵਿਰੋਧ ਕੀਤਾ ਬਾਈਕਾਟ ਕੀਤਾ ਵੋਟ ਨਹੀਂ ਪਾਈ ਕੀ ਇਹ ਇੱਕ ਇਹ ਗਦਾਰੀਆ ਪਾਰਟੀ ਦੇ ਨਾਲ ਕੀ ਇਹੜੀ ਪਾਰਟੀ ਪੰਥ ਦੀ ਪਾਰਟੀ ਆ ਜਿਹੜੀ ਕਿਸਾਨਾਂ ਨਾਲ ਜੁੜੀ ਹੋਈ ਪਾਰਟੀ ਆ ਮਜ਼ਦੂਰਾਂ ਨਾਲ ਜੁੜੀ ਹੋਈ ਪਾਰਟੀ ਆ ਕੀ ਅਸੀਂ ਪੰਥ ਨਾਲ ਖੜਨਾ ਕਿਸਾਨੀ ਨਾਲ ਖੜਨਾ ਕੋਈ ਪਾਰਟੀ ਦਾ ਗਦਾਰੀਆ ਉਸ ਤੋਂ ਬਾਅਦ ਝੁੰਡਾ ਕਮੇਟੀ ਬਣਾਈ ਤੁਸੀਂ ਬਣਾਈ ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਵਰਕਰਾਂ ਤੋਂ ਜੋ ਵੀ ਵਰਕਰ ਦੀ ਭਾਵਨਾ ਸੀ ਉਹ ਲਾਗੂ ਕਰਨ ਲਈ ਕਿਹਾ ਤੁਸੀਂ ਨਹੀਂ ਮੰਨੇ ਕੀ ਇਹ ਕੋਈ ਗੁਦਾਰੀ ਹੈ ਫਿਰ 2 ਦਸੰਬਰ ਨੂੰ ਸ਼੍ਰੀ ਕਾਲਕਟਕ ਸਾਹਿਬ ਉਹਨਾਂ ਨਾਮ ਜਾਰੀ ਹੁੰਦਾ ਸਾਨੂੰ ਇੱਕ ਸੇਵਾ ਲੱਗਦੀ ਹੈ ਕਮੇਟੀ ਬਣਦੀ ਹੈ ਇਹ ਪਾਰਟੀ ਕਮੇਟੀ ਪਾਰਟੀ ਕਰੂਗੀ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਲੱਖਾਂ ਲੋਕਾਂ ਨੂੰ ਜੋੜ ਰਹੇ ਹਾਂ ਕੀ ਇਹ ਕੋਈ ਪਾਰਟੀਪਲ ਗੁੱਤੀ ਸਰਗਰਮੀ ਹੈ ਸ਼੍ਰੋਮਣੀ ਅਕਾਲ ਦੇ ਨਾਲ ਜੋੜ ਰਹੇ ਹਾਂ ਅਜੋ ਲੋਕ ਜਿਹੜੇ ਲੱਖਾਂ ਲੋਕ ਪੰਜਾਬੀ ਦੁਨੀਆ ਵਿੱਚ ਬੈਠੇ ਸਿੱਖੀ ਦੇ ਨਾਰਾਜ਼ ਸੀ ਅੱਜ ਉਹ ਜੁੜਨਾ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨਾਲ ਅਤੇ ਅੱਜ ਜੇ ਤੁਸੀਂ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਹੋ ਤਾਂ ਅੱਜ ਆਪਣੇ ਨਿੱਜੀ ਹਿੱਤਾਂ ਨੂੰ ਛੱਡੋ ਇਸ ਕੁਰਸੀ ਨੂੰ ਪ੍ਰਧਾਨਗੀ ਨੂੰ ਛੱਡੋ ਅਤੇ ਇਹਨਾਂ ਸਾਰੇ ਹਿੱਤਾਂ ਨੂੰ ਨਾਲ ਲੁੜਿਆ ਜਾਵੇ ਤਾਂ ਜੋ ਪੰਥ ਦੀ ਅਤੇ ਪੰਜਾਬ ਦੀ ਸਹੀ ਧਰ ਨਾਲ ਸ਼੍ਰੋਮਣੀ ਅਕਾਲੀ ਦਲ ਅੱਗੇ ਵੱਧ ਸਕੇ ਸੋ ਇਹ ਮੈਂ ਫਿਰ ਕਲੀਅਰ ਕਰਦਣਾ ਚਾਹੁੰਦਾ ਕਿ ਸਾਨੂੰ ਬੜਾ ਵਿਸ਼ਵਸਥਾ ਇਸ ਪਾਰਟੀ ਨੇ ਸਾਡਾ ਕੋਈ ਵੀ ਨਿੱਜੀ ਮੁਹਾਦ ਨਹੀਂ ਕਿਸੇ ਅਹੁਦੇ ਦਾ ਲੰਚ ਨਹੀਂ ਨਿਸ਼ਕਾਮ ਨਿਸਵਾਰਥ ਇਸ ਪਾਰਟੀ ਦੀ ਚੜ੍ਹਦੀ ਕਲਾ ਲਈ ਪੰਥ ਦੀ ਚੜ੍ਹਦੀ ਕਲਾ ਲਈ ਕਿਸਾਨੀ ਲਈ ਪੰਜਾਬ ਦੇ ਲੋਕਾਂ ਲਈ ਪੰਜਾਬ ਲਈ ਕੰਮ ਕਰਨ ਤਿਆਰ ਆ ਲੇਕਿਨ ਲੋੜ ਅੱਜ ਅੱਜ ਤੁਹਾਨੂੰ ਇਸ ਮਾਂ ਪਾਰਟੀ ਪ੍ਰਤੀ ਵਫਾਦਾਰੀ ਦਿਖਾਉਣ ਦੀ ਅਤੇ ਅਸੀਂ ਹਮੇਸ਼ਾ ਹੀ ਵਫਾਦਾਰ ਰਹੇ ਆ ਤੇ ਅੱਜ ਵੀ ਇਸ ਪਾਰਟੀ ਬੰਦੀ ਪੂਰੇ ਵਫਾਦਾਰ ਤੇ ਤੁਸੀਂ ਗੱਲ ਕਹੀ ਕਿ ਬਾਈਪਾਸ ਦੀ ਗੱਲ ਕੀਤੀ ਹੈ ਮੈਂ ਦੱਸਣਾ ਚਾਹੁੰਦਾ ਕਿ ਮੇਰੀ ਕੋਈ ਵੀ ਜ਼ਮੀਨ ਬਾਈਪਾਸ ਇੰਦਰ ਨਹੀਂ ਸੋ ਕੋਈ ਵੀ ਨਿੱਜੀ ਫਾਇਦਾ ਨਹੀਂ ਲਿਆ ਸਰਕਾਰਾਂ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਆ ਆਪਣੀ ਨਿੱਜੀ ਕਮਾਈ ਦੇ ਵਿੱਚੋਂ ਲੋਕਾਂ ਦੀ ਮਦਦ ਕਰਦੇ ਰਹੇ ਆ ਸੋ ਨਾਮ ਫਾਇਦਾ ਲਿਆ ਤੇ ਨਾਮ ਫਾਇਦਾ ਲੈਣਾ ਸੋ ਪੂਰੀ ਇਮਾਨਦਾਰੀ ਦੇ ਨਾਲ ਆਪਦੀ ਸੇਵਾ ਨਿਭਾਈ ਆ ਤੇ ਆਉਣ ਵਾਲੇ ਸਮੇਂ ਵਿੱਚ ਜਿਨੂੰ ਆਵਾਂਗੇ ਇਸ ਲਈ ਫੈਸਲਾ ਪੰਥ ਨੇ ਕਰਨਾ ਵਾ ਇਹ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਵਾ ਇਹ ਫੈਸਲਾ ਕਿਸਾਨਾਂ ਨੇ ਕਰਨਾ ਵਾ ਕੀ ਕੀ ਅਸੀਂ ਪਾਰਟੀ ਪ੍ਰਤੀ ਵਫਾਦਾਰ ਹਾਂ ਜਾਂ ਨਹੀਂ ਹਾਂ ਸੋ ਇਸ ਲਈ ਤੁਸੀਂ ਸਾਰੇ ਬੜਾ ਸਜਾਉਂਦੇ ਰਹੇ ਮੈਂ ਤੁਹਾਡਾ ਸਾਰੇ ਪੰਜਾਬੀਆਂ ਦਾ ਦੁਨੀਆ ਵਿੱਚ ਬੈਠੇ ਪੰਜਾਬੀਆਂ ਦਾ ਸਮੁੱਚੀ ਸਿੱਖ ਕੌਮ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਤੇ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਸੋ ਸਾਰਿਆਂ ਨੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ